Moga ਜ਼ਿਲ੍ਹੇ ਦੇ ਪਿੰਡ ਖੋਸਾ ਕੋਟਲਾ ਦੇ ਕਿਸਾਨ ਸੁਖਦੇਵ ਸਿੰਘ ਧਾਲੀਵਾਲ ਦੀ ਡੇਢ ਸੌ ਰੁਪਏ ਨੇ ਜ਼ਿੰਦਗੀ ਬਦਲ ਦਿੱਤੀ ਹੈ। ਦਰਅਸਲ ਕਿਸਾਨ ਸੁਖਦੇਵ ਸਿੰਘ ਧਾਲੀਵਾਲ ਦੇ ਵੱਲੋਂ ਡੇਢ ਸੌ ਰੁਪਏ ਦੀ ਲਾਟਰੀ ਪਾਈ ਗਈ ਸੀ ਅਤੇ ਡੇਢ ਸੌ ਰੁਪਏ ਦੀ ਨਾਗਾਲੈਂਡ ਬੰਪਰ ਲਾਟਰੀ ਤੋਂ ਕਿਸਾਨ ਦੀ ਇੱਕ ਕਰੋੜ ਰੁਪਏ ਦਾ ਇਨਾਮ ਨਿਕਲਿਆ। ਕਿਸਾਨ ਸੁਖਦੇਵ ਸਿੰਘ ਧਾਲੀਵਾਲ ਇੱਕ ਕਿਸਾਨ ਪਰਿਵਾਰ ਦੇ ਨਾਲ ਸੰਬੰਧ ਰੱਖਦਾ ਹੈ ਤੇ ਛੇ ਕਿੱਲੇ ਜ਼ਮੀਨ ਤੇ ਖੇਤੀ ਦੇ ਨਾਲ-ਨਾਲ ਘਰ ਦੇ ਨਾਲ ਇੱਕ ਮੈਡੀਕਲ ਸਟੋਰ ਵੀ ਚਲਾਉਂਦਾ ਹੈ। ਸੁਖਦੇਵ ਸਿੰਘ ਪਿਛਲੇ ਤਿੰਨ ਸਾਲ ਤੋਂ ਲਾਟਰੀ ਖਰੀਦਦਾ ਸੀ ਅਤੇ ਅੱਜ ਤਿੰਨ ਸਾਲ ਬਾਅਦ ਸੁਖਦੇਵ ਸਿੰਘ ਦੀ ਕਿਸਮਤ ਚਮਕ ਗਈ ਹੈ। ਸੁਖਦੇਵ ਸਿੰਘ ਦਾ ਕਹਿਣਾ ਹੈ ਕਿ ਅੱਜ ਉਹ ਬਹੁਤ ਖੁਸ਼ ਹੈ ਕਿ ਡੇਢ ਸੌ ਰੁਪਏ ਦੀ ਲਾਟਰੀ ਨੇ ਇੱਕ ਕਰੋੜ ਰੁਪਈਆ ਉਸ ਨੂੰ ਜਿਤਾ ਦਿੱਤਾ ਹੈ। ਸੁਖਦੇਵ ਸਿੰਘ ਦਾ ਕਹਿਣਾ ਹੈ ਕਿ ਉਹ ਇਹਨਾਂ ਪੈਸਿਆਂ ਦੇ ਨਾਲ ਆਪਣਾ ਘਰ ਬਣਾਵੇਗਾ ਅਤੇ ਦੋਵੇਂ ਮੁੰਡਿਆਂ ਨੂੰ ਪੜ੍ਹਾਈ ਕਰਾ ਕੇ ਵਿਦੇਸ਼ ਭੇਜੇਗਾ। ਸੁਖਦੇਵ ਸਿੰਘ ਨੇ ਇਸ ਦੌਰਾਨ ਕਿਹਾ ਕਿ ਜਦ ਉਹਨਾਂ ਨੂੰ ਲਾਟਰੀ ਵਾਲੇ ਦਾ ਫੋਨ ਆਇਆ ਕਿ ਤੁਹਾਡੀ ਇੱਕ ਕਰੋੜ ਰੁਪਏ ਦੀ ਲਾਟਰੀ ਲੱਗੀ ਹੈ, ਤਾਂ ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਵਿਸ਼ਵਾਸ ਹੀ ਨਹੀਂ ਹੋਇਆ ਅਤੇ ਜਦ ਆਨਲਾਈਨ ਚੈੱਕ ਕੀਤਾ ਤਾਂ ਉਹਨਾਂ ਦੀ ਖੁਸ਼ੀ ਦਾ ਕੋਈ ਠਿਕਾਣਾ ਨਹੀਂ ਰਿਹਾ।
ਕੀ ਨਾਮ ਹੈ ਜੀ ਤੁਹਾਡਾ?
ਆਪਣਾ ਨਾਮ ਸੁਖਦੇਵ ਸਿੰਘ ਹੈ ਜੀ।
ਸੁਖਦੇਵ ਸਿੰਘ ਜੀ, ਲਾਟਰੀ ਨਿਕਲੀ ਹੈ ਇੱਕ ਕਰੋੜ ਰੁਪਏ ਦੀ, ਕਿਸ ਤਰ੍ਹਾਂ ਲੱਗ ਰਿਹਾ ਹੈ?
ਬਹੁਤ ਵਧੀਆ ਲੱਗ ਰਿਹਾ ਜੀ।
ਕਿੰਨੀ ਖੁਸ਼ੀ ਹੋ ਰਹੀ ਹੈ?
ਬਹੁਤ ਖੁਸ਼ੀ ਹੋ ਰਹੀ ਜੀ।
ਕਦੋਂ ਤੋਂ ਪਾ ਰਹੇ ਹੋ ਲਾਟਰੀ ਤੁਸੀਂ?
ਤਕਰੀਬਨ ਤਿੰਨ ਕੁ ਸਾਲ ਹੋ ਗਏ ਜੀ।
ਕਿਹੜੀ ਇਹ ਲਾਟਰੀ ਕਿਹੜੀ ਪਾਈ ਸੀ ਤੁਸੀਂ?
ਇਹ ਪਾਈ ਨਾਗਾਲੈਂਡ ਸਟੇਟ ਲਾਟਰੀ।
ਕਿੰਨੇ ਦੀ ਲਿੱਤੀ?
ਹੈ?
ਕਿੰਨੇ ਦੀ ਲਿੱਤੀ ਸੀ ਲਾਟਰੀ ਇਹ?
ਇਹ ਡੇਢ ਸੌ ਰੁਪਏ ਦਾ ਸੈੱਟ ਸੀ।
ਛੇ ਰੁਪਏ ਦੀ ਲਾਟਰੀ ਦੇ ਨੂੰ ਦੇ ਨਾਲ ਤੁਸੀਂ ਕਰੋੜਪਤੀ ਬਣੇ ਹੋ, ਕੀ ਲੱਗ ਰਿਹਾ ਹੈ? ਕਿੰਨਾ ਕੁ ਤੁਹਾਨੂੰ ਇਸ ਚੀਜ਼ ਨਾਲ
ਬਹੁਤ ਉਹ ਖੁਸ਼ੀ ਹੋ ਰਹੀ ਹੈ ਜੀ।
ਕੀ ਕਰੋਗੇ? ਕੀ ਹੁਣ ਸੋਚਿਆ ਕੀ ਹੈ ਇਹਦੇ ਬਾਰੇ?
ਸੋਚਿਆ ਘਰ-ਬਾਰ ਬਣਾਵਾਂਗੇ, ਕੋਠੀ ਪਾਵਾਂਗੇ, ਨਾਲ ਬੱਚੇ ਬੁੱਚੇ ਪੜ੍ਹਾਵਾਂਗੇ, ਸੈੱਟ ਕਰਾਂਗੇ, ਬਾਹਰ ਬਾਹਰ ਭੇਜਾਂਗੇ।
ਸੁਖਦੇਵ ਜੀ, ਵੈਸੇ ਤੁਸੀਂ ਕੀ ਕੰਮ ਕੀ ਕਰਦੇ ਹੋ? ਤੁਹਾਡਾ ਪਰਿਵਾਰ ਕੀ ਕੰਮ ਕਰਦਾ?
ਆਪਣਾ ਖੇਤੀਬਾੜੀ ਆ, ਨਾਲ ਆਪਣਾ ਦੁਕਾਨ ਆ ਦਵਾਈਆਂ ਦੀ।
ਦਵਾਈਆਂ ਦੀ, ਮੈਡੀਕਲ ਸਟੋਰ ਵੀ ਹੈ।
ਹਾਂਜੀ।
ਜ਼ਿਆਦਾ ਖੇਤੀਬਾੜੀ ਤੋਂ ਤਵੱਜੋ ਦਿੰਦੇ ਹੋ ਕਿ ਮੈਡੀਕਲ ਸਟੋਰ ਤੋਂ?
ਦੋਨੇ ਹੀ।
ਦੋਨਾਂ। ਅੱਜ ਹੁਣ ਅਹ, ਕਰੋੜ ਰੁਪਈਆ ਆਇਆ, ਕੁਛ ਪਲੈਨਿੰਗਾਂ ਬਣੀਆਂ ਹੋਣਗੀਆਂ, ਖੁਸ਼ੀਆਂ ਵੀ ਮਨਾਈਆਂ ਗਈਆਂ ਹੋਣ, ਕਿੱਦਾਂ ਦੀਆਂ ਪਲੈਨਿੰਗਾਂ ਬਣਾਈਆਂ?
ਹਜੇ ਤਾਂ ਨਹੀਂ ਕੋਈ ਪਲੈਨਿੰਗ ਬਣਾਈ ਜੀ, ਸੋਚਾਂਗੇ, ਕੋਈ ਗੱਲ ਨਹੀਂ।
ਕਿੱਦਾਂ ਪਤਾ ਲੱਗਿਆ ਤੁਹਾਨੂੰ ਲਾਟਰੀ ਨਿਕਲੀ ਤੁਹਾਡੀ?
ਲਾਟਰੀ ਉਹਨਾਂ ਦਾ ਫੋਨ ਆ ਗਿਆ ਸੀਗਾ ਜੀ ਕੋਟੀ ਸੇਖਾਂ ਤੋਂ, ਦੁ- ਦੁਕਾਨ ਵਾਲਿਆਂ ਤੋਂ ਜਿੱਥੋਂ ਲਾਟਰੀ ਖਰੀਦੀ ਸੀਗੀ, ਤੇ ਉਹਨਾਂ ਨੇ ਦੱਸਿਆ ਵੀ ਤੁਹਾਡੀ ਕਰੋੜ ਰੁਪਏ ਦੀ ਲਾਟਰੀ ਨਿਕਲੀ ਆ। ਤੇ ਫਿਰ ਮੈਂ ਚੈੱਕ ਕੀਤੀ ਲਾਟਰੀ ਤੇ ਵਾਕਈ ਸਾਡਾ ਨਾਮ ਲੱਗਾ ਸੀ।
ਜਦੋਂ ਫੋਨ ਆਇਆ ਉਦੋਂ ਯਕੀਨ ਹੋ ਗਿਆ ਸੀ?
ਯਕੀਨ ਚੈੱਕ ਕੀਤੀ ਲਾਟਰੀ ਪਹਿਲਾਂ ਹੀ, ਫਿਰ ਪਤਾ ਲੱਗਾ, ਫਿਰ ਯਕੀਨ ਆਇਆ ਜੀ।
ਅਹ, ਜਦੋਂ ਪਹਿਲਾਂ ਵੀ ਪਾਉਂਦੇ ਸੀਗੇ ਲਾਟਰੀਆਂ, ਤੁਸੀਂ ਕਿਹਾ ਤਿੰਨ ਸਾਲ ਤੋਂ ਪਾ ਰਹੇ ਹੋ, ਪਹਿਲਾਂ ਕਿਤੇ ਚਾਂਸ ਨਹੀਂ ਲੱਗਿਆ ਜਾਂ ਲੱਗਿਆ ਥੋੜ੍ਹਾ ਬਹੁਤਾ?
ਪਹਿਲਾਂ ਥੋੜ੍ਹਾ ਬਹੁਤਾ ਲੱਗਾ ਜੀ, ਜਿਵੇਂ ਕਿਤੇ ਹਜ਼ਾਰ ਦਾ, ਕਦੇ ਪੰਜ ਹਜ਼ਾਰ ਦਾ, ਇਸ ਤਰ੍ਹਾਂ ਛੇ ਹਜ਼ਾਰ ਦਾ।
ਮਤਲਬ ਕਿ ਜਿੰਨੇ ਕੁ ਪੈਸੇ ਤੁਸੀਂ ਲਾਏ ਸੀਗੇ ਹੁਣ ਤੱਕ ਤਿੰਨਾਂ ਸਾਲਾਂ 'ਚ ਤੁਹਾਡੇ ਪੂਰੇ ਹੋ ਗਏ?
ਹਾਂਜੀ, ਹੁਣ।